ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਗੱਭਣ ਵੈੜ ਸੇਲ ਲਈ ਲੈ ਕੇ ਆਏ ਆਂਗੇ ਤੇ ਜਿਸ ਘਰ ਚੋਂ ਬਾਈ ਵੀਡੀਓ ਬਣਾ ਰਹੇ ਆ, ਕੋਈ ਵੀਰ ਦਾ ਵਪਾਰ ਦਾ ਕੰਮ ਨਹੀਂ, ਵਧੀਆ ਵੀਰ ਬਰੀਡ ਤੇ ਕੰਮ ਕਰਦਾਗਾ, ਉਹਨਾਂ ਵਿੱਚੋਂ ਹੀ ਅੱਜ ਇੱਕ ਵੈੜ ਬਾਈ ਸੇਲ ਕਰ ਰਿਹਾ। ਤੇ ਆਜੋ ਆਪਾਂ ਕਰਦੇ ਹਾਂ ਬਾਈ ਜੀ ਨਾਲ ਗੱਲਬਾਤ। ਆਜੋ ਬਾਈ ਜੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਜੀ?
ਵਧੀਆ ਜੀ, ਚੜ੍ਹਦੀ ਕਲਾ।
ਕੰਮਕਾਰ ਵਧੀਆ ਚੱਲਦਾ ਜੀ?
ਬਹੁਤ ਵਧੀਆ ਜੀ।
ਠੀਕ ਆ, ਫਿਰ ਆਪਣੀਆਂ ਦੁੱਧ ਤੇ ਲਾਈਆਂ ਹੋਈਆਂ ਗਾਵਾਂ?
ਹਾਂਜੀ, ਦੁੱਧ ਤੇ। ਇੱਧਰ ਦੁੱਧ ਵਾਲੇ ਪਸ਼ੂ ਹੀ ਹੁੰਦੇ ਆ, ਦੂਸਰੇ ਵਾੜੇ ਦੇ ਵਿੱਚ ਵੱਛੀਆਂ ਵੁੱਛੀਆਂ ਤੇ ਜਿਹੜੀਆਂ ਜਾਂ ਤੋਕੜਾਂ ਉਹ ਹੁੰਦੀਆਂ।
ਨਾਮ ਤੇ ਐਡਰੈਸ ਬੋਲ ਦਿਓ ਆਪਣਾ।
ਨਾਮ ਗੁਰਦੀਪ ਸਿੰਘ, ਪਿੰਡ ਘੋਲੀਆ ਖੁਰਦ, ਤਹਿਸੀਲ ਨਿਹਾਲ ਸਿੰਘ ਵਾਲਾ, ਡਿਸਟ੍ਰਿਕਟ ਮੋਗਾ।
ਠੀਕ ਆ, ਨੇੜੇ ਪਿੰਡ ਆਪਣੇ ਕਿਹੜਾ ਕਿਹੜਾ?
ਨੇੜੇ ਪਿੰਡ ਇੱਧਰ ਮਾਣੂਕੇ, ਦੁੰਨੇਕੇ, ਵੱਡਾ ਘੋਲੀਆ।
ਠੀਕ ਆ, ਵੱਡਾ ਘੋਲੀਆ ਵੀ ਨੇੜੇ।
ਹਾਂਜੀ ਹਾਂਜੀ, ਨਾਲ ਹੀ ਕਿਲੋਮੀਟਰ ਹੀ ਹੋਈ।
ਮੋਬਾਈਲ ਨੰਬਰ ਬੋਲ ਦਿਓ ਆਪਣਾ।
9855506970।
ਠੀਕ ਆ, ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ, ਜਿਹੜੀ ਆਪਾਂ ਸਾਹਮਣੇ ਵੈੜ ਦੇਖ ਰਹੇ ਆ, ਆਪਣੇ ਘਰ ਦੀ ਵੀ ਹੈ?
ਹਾਂਜੀ ਹਾਂਜੀ, ਘਰ ਦੀ ਵੈੜ ਹੈ, ਸਾਰੀਆਂ ਘਰ ਦੀਆਂ ਹੀ ਵੱਛੀਆਂ ਆਪਣੇ।
ਠੀਕ ਆ, ਕਿਹੜਾ ਸੂਆ ਸੂੰਦੀ ਹੈ ਜੀ?
ਇਹ ਤੀਜਾ ਸੂਆ ਸੂ ਜੀ।
ਠੀਕ ਆ, ਤੀਜਾ ਸੂਆ ਸੂੰਦੀ ਆ। ਕਿੰਨਾ ਕੁ ਟਾਈਮ ਬਾਕੀ ਹੈ ਜੀ ਇਹਦਾ?
ਇਹਦੇ 2-3 ਦਿਨ ਹੀ ਬਾਕੀ ਆ ਜੀ ਬਸ।
2-3 ਦਿਨ ਬਾਕੀ।
ਹਾਂਜੀ ਹਾਂਜੀ।
ਤੇ ਕੀ ਰਿਕਾਰਡ ਰਿਹਾ ਜੀ ਪਿਛਲੇ ਸੂਏ?
ਇਹ 28-29 ਕਿਲੋ ਸਾਡਾ ਇਹਦਾ ਚੋਇਆ ਵਾ ਦੁੱਧ।
ਠੀਕ ਆ।
ਹਾਂਜੀ ਹਾਂਜੀ।
ਐਤਕੀ ਕਿੰਨਾ ਕੁ ਦੇ ਦੂ ਐਸਟੀਮੇਟ?
ਤਕਰੀਬਨ ਜੀ ਇਹ ਤੋਂ ਅਬਵ ਹੀ ਦੇਊਗੀ, 30 ਪਲੱਸ ਹੀ ਕਰੂਗੀ। ਹਾਂਜੀ ਹਾਂਜੀ।
ਠੀਕ ਆ।
ਹਾਂਜੀ, ਤਿਆਰੀ ਬਹੁਤ ਸੋਹਣੀ ਹੋਈ ਵੀ ਆ ਵੈਸੇ।
ਠੀਕ ਆ, ਬਾਕੀ ਫੈਟ ਫੂਟ ਚੰਗੀ ਆਉਂਦੀ?
ਫੈਟ ਫੂਟ ਬਹੁਤ ਵਧੀਆ ਜੀ, ਗਰਮੀ ਵੀ ਨਹੀਂ ਕੋਈ ਮੰਨਦੀ ਗੀ।
ਠੀਕ ਆ, ਬਾਈ ਕਹਿੰਦਾ ਗਰਮੀ ਵੀ ਨਹੀਂ ਮੰਨਦੀ।
ਹਾਂਜੀ।
ਬਾਕੀ ਬਾਈ ਲੇਵਾ ਚੈੱਕ ਕਰਾਣੇ, ਕਿੰਨੇ ਕੁ ਦਿਨਾਂ ਦੀ ਕੱਚੀ ਆ ਬਾਈ?
ਬਸ 3 ਕੁ ਦਿਨ ਹੀ ਲੈਂਦੀ ਆ ਜੀ।
ਠੀਕ ਆ।
ਹਾਂਜੀ, ਹਾਂਜੀ।
ਲੇਵੇ ਦੀ ਬਾਈ ਫਿਟਿੰਗ ਚੈੱਕ ਕਰ ਲਓ, ਕਿਆ ਬਾਤ ਆ, ਬਹੁਤ ਸੋਹਣਾ ਲੇਵਾ ਕਰਮਾਂ ਕਰਦੀ ਉਹਦੀ ਆ।
ਇਧਰੋਂ ਦਿਖਾ ਦਿਓ। ਕਿਸੇ ਪਾਸੋਂ ਇਹਨੂੰ ਕੋਈ ਨਹੀਂ ਅੱਛਾ।
ਕਿਸੇ ਪੱਖ ਤੋਂ ਬਾਈ ਕੋਈ ਘਾਟ ਨਹੀਂ, ਜਿੰਨਾ ਕਰਮ ਵਾਲੀ ਦਾ ਮਗਰ ਨੂੰ ਲੇਵਾ ਓਨਾ ਹੀ ਮੂਹਰ ਨੂੰ। ਬਾਕੀ ਥਣ ਦੀ ਕੁਆਲਿਟੀ ਚੈੱਕ ਕਰ ਲਓ, ਠੰਡੀ ਸੀਲ ਫੁੱਲ ਆ, ਨਾੜਾਂ ਨੂੜਾਂ ਲੇਵੇ ਤੇ ਬਰੀਕੀ ਚ ਆ।
ਹਾਂਜੀ।
ਲੈ ਬਾਈ, ਠੰਡੀ ਸੀਲ ਚੈੱਕ ਕਰ ਲਓ, ਗੱਭਣ ਆ ਜਿਵੇਂ।
ਇਹਨੂੰ ਹੱਥੀਂ ਚੋ ਲਓ, ਇਹਨੂੰ ਮਸ਼ੀਨ ਤੇ ਚੋ ਲਓ, ਕੋਈ ਅਚਾ ਨਹੀਂ। ਹੱਥੀਂ ਵੀ ਚੋ ਲਈਦੀ ਆ, ਕੋਈ ਇਹ ਨਹੀਂ ਗਾ ਵੀ ਜਿਵੇਂ ਲਾਈਟ ਵਗੈਰਾ ਨਹੀਂ ਹੁੰਦੀ ਤਾਂ ਉਹਦੇ ਹੱਥੀਂ ਚੋ ਲਈਦੀ ਆ, ਮਸ਼ੀਨ ਤੇ ਵੀ ਲੱਗੀ, ਦੋਨੇ ਤਰ੍ਹਾਂ ਹੀ ਚੱਲ
ਪਈ। ਇਧਰੋਂ ਵੀ ਥਣ ਚੈੱਕ ਕਰ ਲਓ, ਕਿਆ ਬਾਤ ਆ, ਬਹੁਤ ਸੋਹਣਾ ਥਣ ਲੱਗਾ, ਮੁੱਠੀ ਵਾਲਾ ਥਣ ਆ, ਪੂਰੀ ਵਿੱਥੀ ਦਾ ਥਣ ਲੱਗਾ। ਖੋਲ ਦੋ ਬਾਈ, ਤੋਰ ਦੋ। ਬਾਕੀ ਬਾਈ ਦੇ ਘਰ ਦੀ ਹੋਈ ਆ।
ਆਪ ਵੀ ABS ਦੀ ਆ, ਹੁਣ ਇਹਦੇ ABS ਦੇ ਹਲਕ ਦਾ ਸੀਮਨ ਲੱਗਿਆ ਵਾ।
ਠੀਕ ਆ, ABS ਦੇ ਹਲਕ ਦਾ ਸੀਮਨ ਲੱਗਿਆ।
ਹਾਂਜੀ ਹਾਂਜੀ ਹਾਂਜੀ।
ਤੇ ਆਪ ਮਤਲਬ ਕਿ ABS ਦੀ ਆ?
ਆਪ ABS ਦੇ ਇਹ ਨਹੀਂ ਪਤਾ ਵੀ ਸਟਰਾ ਕਿਹੜਾ ਸੀਗਾ ਉਦੋਂ, ਤੇ ਹੁਣ ਯਾਨੀ ਕਿ ਹਲਕ ਦਾ ਲੱਗਿਆ ਵਾ ਇਹਦੇ।
ਠੀਕ ਹੈ ਜੀ। ਬਾਕੀ ਬਾਈ ਬਰੀਡ ਚੈੱਕ ਕਰ ਲਓ, ਕਿਆ ਬਾਤ ਆ, ਕੱਦ ਚੈੱਕ ਕਰ ਲਓ, ਬਰੀਡ ਚੈੱਕ ਕਰ ਲਓ, ਪ੍ਰਿੰਟ ਚੈੱਕ ਕਰ ਲਓ, ਸਨੱਖ ਪੁਣਾ ਨਾ ਜੇ ਗੱਲ ਕਰੀਏ ਬਾਈ ਵੈੜ ਚ ਫੁੱਲ ਆ, ਕਿਸੇ ਪੱਖ ਤੋਂ ਲਿੱਸੀ ਲਾਮੀ ਨਰੋਈ ਨਿੱਗਰ ਕਰਮ ਵਾਲੀ ਫੁੱਲ ਆ। ਫੇਸ ਚੈੱਕ ਕਰਾ ਦਿਓ ਬਾਈ, ਮਾੜਾ ਜਿਹਾ ਰੋਕ ਦਿਓ ਇੱਥੇ। ਲੈ ਬਾਈ, ਫੇਸ ਚੈੱਕ ਕਰ ਲਓ, ਬਰੀਡ ਫੁੱਲ ਆ, ਕਿਉਂਕਿ ਬਾਈ ਊਂ ਵੀ ਬਰੀਡ ਤੇ ਹੀ ਕੰਮ ਕਰਦਾ ਕਿ ਨਹੀਂ ਬਾਈ?
ਹਾਂਜੀ ਹਾਂਜੀ।
ਤੋਰਾ ਚੈੱਕ ਕਰ ਲਓ ਬਾਈ ਵੈੜ ਦਾ, ਜਮਾ ਇੱਕ ਨੰਬਰ ਆ। ਹਜੇ ਦਿਨ ਲੈਂਦੀ ਆ, ਕੱਚੀ ਕੱਚੀ ਆ, ਉਸ ਹਿਸਾਬ ਨਾਲ ਬਾਈ ਅੰਦਾਜ਼ਾ ਲਾ ਲਓ ਜਦੋਂ ਨੂੰ ਕਰਮ ਵਾਲੇ ਨੇ ਸੂਣਾ, ਬਹੁਤ ਸੋਹਣਾ ਲੇਵਾ ਤਿਆਰ ਕਰਕੇ ਸੂਣਾ। ਬਣਦੀ ਬਹੁਤ ਹੋਊ ਜੀ।
ਹਾਂਜੀ ਹਾਂਜੀ, ਇਹਨੇ ਪੂਰੀ ਬਣ ਜਾਣਾ। ਹਾਂਜੀ।
ਠੀਕ ਆ।
ਫੁੱਲ ਹਲੇ ਤਾਂ ਤਕਰੀਬਨ ਹਲੇ ਨੇ।
ਲੈ ਕਿਆ ਬਾਤ ਹੈ। ਹਜੇ ਤਾਂ ਬਲਟਲਾਂ ਫੁੱਲ ਪਈਆਂ ਹਨਾ।
ਹਾਂਜੀ ਹਾਂਜੀ, ਹਾਂ।
ਜਦੋਂ ਨੂੰ ਕਰਮ ਵਾਲੇ ਨੇ ਸੂਣਾ, ਸਾਰੀਆਂ ਬਾਈ ਬਲਟਲਾਂ ਕੱਢ ਕੇ ਸੂਣਾ।
ਇਹ ਕੋਈ ਭੂਰ ਛਰਲਾ ਨਹੀਂ ਐ, ਗੰਨੇ ਵਰਗੀ ਧਾਰ ਹੋਊ ਚਾਰੇ ਥਣਾਂ ਦੀ।
ਠੀਕ ਆ।
ਹਾਂਜੀ ਹਾਂਜੀ।
ਬਾਈ ਕਹਿੰਦੇ ਬਾਈ ਕੋਈ ਭੂਰ ਸਰਲਾ ਨਹੀਂ ਹੋਣਾ, ਜਮਾ ਐਨ ਗੰਨੇ ਵਰਗੀ ਧਾਰ ਹੋਊਗੀ। ਬਾਕੀ ਬਾਈ ਕਹਿੰਦੇ ਮਸ਼ੀਨ ਤੇ ਵੀ ਅਸੀਂ ਚਵਾਈ ਕਰ ਲਈਦੀ ਆ ਤੇ ਬਿਨਾ ਮਸ਼ੀਨ ਤੋਂ ਵੀ ਕਰ ਲਈਦੀ ਆ, ਕੋਈ ਐ ਨਹੀਂ ਹੈਗਾ ਵੀ ਹੱਥ ਦਾ ਕਰ ਜੂਗੀ ਕਿ ਨਹੀਂ ਬਾਈ?
ਨਾ ਜੀ ਨਾ, ਦੋਨੇ ਹੱਥੀਂ ਵੀ ਬਹਿ ਕੇ ਚੋ ਲਈਦੀ ਹੈ, ਇਕੱਲਾ ਵੀ ਜਿਵੇਂ ਮਰਜ਼ੀ ਚੋ ਲਓ।
ਠੀਕ ਆ, ਜਿਵੇਂ ਮਰਜ਼ੀ ਚੋ ਲਓ।
ਹਾਂਜੀ ਹਾਂਜੀ।
ਤੇ ਕੀ ਮੁੱਲ ਰਹੂ ਬਾਈ?
ਇਹਦਾ ਲੈਣ ਦੇਣ ਵਾਲੀ ਇੱਕ ਵੀਹ ਹੋਊਗਾ ਜੀ।
1,20,000।
1,20,000।
ਮਾਣ ਤਾਣ ਆਏਗਾ ਤਾਂ ਹੋ ਜੂਗਾ।
ਮਾਣ ਤਾਣ ਮਾੜਾ ਮੋਟਾ ਹੋਊਗਾ ਜੀ। ਸੀਮਨ ਵੀ ਚੰਗਾ ਲੱਗਿਆ, ਵੱਛੀ ਦੇਗੀ ਤਾਂ 20,000 ਦੀ ਵੱਛੀ ਛੱਡ ਜੀ।
ਠੀਕ ਆ।
ਹਾਂਜੀ ਹਾਂਜੀ।
ਬਾਈ ਕਹਿੰਦਾ ਜੇ ਬਾਈ ਬੱਚਾ ਵੱਛੀ ਦੇ
ਨੌਨ ਸੈਕਸਰ ਲੱਗਿਆ ਵਾ, ਇਹ ਨਹੀਂ ਕੋਈ ਸੈਕਸਰ ਲੱਗਿਆ ਵਾ, ਲੱਗਿਆ ਵਾ ਇਹਦੇ ABS ਦੇ ਹਲਕ ਦਾ।
ਠੀਕ ਹੈ ਵੀਰੇ।
ਹਾਂਜੀ ਹਾਂਜੀ।
ABS ਦੇ ਹਲਕ ਤੋਂ ਬਾਈ ਗੱਭਣ ਕਰਮ ਵਾਲੀ, ਉਸ ਹਿਸਾਬ ਨਾਲ ਤੁਸੀਂ ਅੰਦਾਜ਼ਾ ਲਾ ਲਓ। ਬਾਈ ਕਹਿੰਦਾ ਜੇ ਚੰਗੀ ਵੱਛੀ ਦੇਤੀ ਤਾਂ ਵੱਛੀ ਆਪਾਂ 20,000 ਦੀ ਲੈ ਲਾਂਗੇ ਕਿ ਨਹੀਂ ਬਾਈ?
ਹਾਂਜੀ ਹਾਂਜੀ।
ਠੀਕ ਹੈ। ਤੇ ਨਗ ਸੀਗਾ ਬਾਈ ਕੋਲੇ ਬਾਈ ਇੱਕ, ਸੋ ਆਪਾਂ ਦਿਖਾ ਦਿੱਤਾ। ਜੇ ਕਿਸੇ ਵੀ ਵੀਰ ਨੂੰ ਪਸੰਦ ਆਉਂਦਾ ਤਾਂ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।